ਨਸ਼ਿਆਂ ਨੂੰ ਬੜਾਵਾ ਦੇਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਵਿੱਚੋਂ ਠੇਕਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਬਿਰਕਾਂ ਵਿੱਚੋਂ ਠੇਕਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਬਿਰਕਾਂ ਵਿੱਚੋਂ ਠੇਕਾ ਬੰਦ ਕਰੋ। ਬੰਦ ਕਰੋ, ਬੰਦ ਕਰੋ।
ਸਰ, ਕੀ ਨਾਮ ਆਪਣਾ?
ਰਾਮ ਸਰੂਪ ਚੰਬਾ, ਸਾਬਕਾ ਸਰਪੰਚ।
ਕੀ ਮਾਮਲਾ ਸਰ, ਜਿਹੜਾ ਸੜਕ ਦੇ ਉੱਤੇ ਬਹਿ ਕੇ ਠੇਕੇ ਦੇ ਮੂਹਰੇ ਧਰਨਾ ਪ੍ਰਦਰਸ਼ਨ ਕਰ ਰਹੇ?
ਸਰ, ਇਹ ਮਾਮਲਾ ਇਹ ਸੀ ਵੀ ਪਹਿਲਾਂ ਜਿਹੜਾ ਇੱਥੇ ਠੇਕਾ ਖੁੱਲਿਆ ਸੀ ਆਪਣੇ ਬਿਰਕਾਂ ਦੇ ਵਿੱਚ 12 ਦੇ ਵਿੱਚ, 2012 ਦੇ ਵਿੱਚ ਅਸੀਂ ਮਤਾ ਪਾ ਕੇ ਪੰਚਾਇਤ ਵੱਲੋਂ ਠੇਕਾ ਬੰਦ ਕਰਾਇਆ ਸੀ ਤੇ ਉਹ ਜਿਹੜਾ ਠੇਕਾ ਸੀ ਉਹ ਉੱਥੇ ਚਲੇ ਗਿਆ ਸੀ ਬਿਰਕਾਂ ਭੱਦੀ ਵਾਲੇ ਰਾਹ ਤੇ ਬਿਰਕੀ। ਤੇ ਉਸ ਤੋਂ ਬਾਅਦ ਮੰਨ ਲਓ ਇੱਥੇ ਠੇਕਾ ਉਹ ਬੰਦ ਹੋ ਗਿਆ ਸੀ ਮਤੇ ਦੇ ਤਹਿਤ। ਬਾਅਦ ਦੇ ਵਿੱਚ ਇਹਨਾਂ ਨੇ ਹੁਣ ਇੱਕ ਜਿਹੜੀ ਬ੍ਰਾਂਚ ਖੋਲ੍ਹੀ ਆ, ਬ੍ਰਾਂਚ ਖੋਲ੍ਹਣ ਤੋਂ ਬਾਅਦ ਜਿੱਦਣ 7/9 ਨੂੰ ਸਾਡਾ ਸਮਝੌਤਾ ਹੋਇਆ ਪਿਛਲੇ ਮਹੀਨੇ, ਤੇ ਉਦੋਂ ਇਹਨਾਂ ਨੇ 20 ਦਿਨ ਦਾ ਸਮਾਂ ਲਿਆ ਸੀ ਸਾਡੇ ਕੋਲ ਵੀ ਅਸੀਂ 20 ਦਿਨਾਂ ਦੇ ਵਿੱਚ ਠੇਕਾ ਚੱਕ ਕੇ ਹੋਰ ਲੋਕੇਸ਼ਨ 'ਚ ਲੈ ਜਾਵਾਂਗੇ। ਪਰ 20 ਦਿਨ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ 20 ਦਿਨ ਤੋਂ ਪਹਿਲਾਂ 2-3 ਦਿਨ 22-23 ਤਰੀਕ ਨੂੰ ਮਿਲੇ ਔਰ ਬਹਿ ਕੇ ਸ਼ਾਂਤੀਪੂਰਵਕ ਇੱਕ ਗੱਲਬਾਤ ਕੀਤੀ ਆ ਤੇ ਗੱਲਬਾਤ ਕੀਤੀ ਵੀ ਅਸੀਂ 27 ਤਰੀਕ ਨੂੰ ਠੇਕਾ ਚੱਕ ਲਵਾਂਗੇ, ਇੱਕ ਅੱਧਾ ਦਿਨ ਉੱਪਰ ਹੋ ਗਿਆ ਤਾਂ ਕੋਈ ਨਹੀਂ। ਅਸੀਂ ਕਿਹਾ ਚਲੋ ਕੋਈ ਨਹੀਂ। 27/9 ਤੋਂ ਬਾਅਦ 30 ਤਰੀਕ ਨੂੰ ਅਸੀਂ ਫੇਰ ਮੰਨ ਲਓ ਇਹਨਾਂ ਨੂੰ ਕੀਤਾ ਵੀ ਚਲੋ ਅਸੀਂ ਇਲੈਕਸ਼ਨ 'ਚ ਬਿਜੀ ਹਾਂ, ਪੰਚੀਆਂ ਸਰਪੰਚੀਆਂ 'ਚ, ਵੀ ਤੁਸੀਂ 2 ਤਰੀਕ ਨੂੰ, 2 ਅਕਤੂਬਰ ਨੂੰ ਅਸੀਂ ਫ੍ਰੀ ਹਾਂ, ਆਪਾਂ 2 ਤਰੀਕ ਨੂੰ ਬਹਿ ਲੈਂਦੇ ਹਾਂ। ਅੱਛਾ, 2 ਤਰੀਕ ਨੂੰ ਅਸੀਂ ਫੋਨ ਕੀਤਾ ਠੇਕੇਦਾਰਾਂ ਨੂੰ ਤੇ ਇਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ। ਤੇ ਫੋਨ ਨਾ ਚੱਕਣ ਕਰਕੇ ਤਿੰਨ ਵਾਰੀ ਮੈਂ ਫੋਨ ਕੀਤਾ ਆ, ਜਿਹੜਾ ਠੇਕੇਦਾਰ ਗੁਰਮੀਤ ਆ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਮੁੜ ਕੇ ਜਿਹਦੇ ਕਰਕੇ ਨਾ ਫਿਰ 3 ਤੋਂ ਬਾਅਦ 4 ਨੂੰ ਫੋਨ ਆਇਆ, ਨਾ 5 ਨੂੰ ਆਇਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਮੰਨ ਲਓ ਬੇਨਤੀ ਕੀਤੀ ਕਿ ਉਹਨਾਂ ਨਾਲ ਗੱਲ ਕਰਕੇ ਵਾਅਦੇ ਮੁਤਾਬਕ ਜੋ ਸਾਡੇ ਕੋਲ ਲਿਖਿਆ ਪਿਆ ਆ, ਵਾਅਦੇ ਮੁਤਾਬਕ ਤੁਸੀਂ ਇਹ ਜਿਹੜਾ ਠੇਕਾ ਮੰਨ ਲਓ ਚੱਕੋ ਜੋ ਸਾਡੇ ਨਾਲ ਸਮਝੌਤਾ ਹੋਇਆ। ਪਰ ਉਹਨਾਂ ਨੇ ਮੁੜ ਕੇ ਗੱਲ ਨਹੀਂ ਸਾਡੀ ਸੁਣਨ ਕਰਕੇ, ਜਿਹਦੇ ਕਰਕੇ ਸਾਨੂੰ ਦੁਬਾਰਾ ਅੱਜ ਫਿਰ ਇੱਥੇ ਧਰਨਾ ਲਾਉਣਾ ਪਿਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਐਕਸਾਈਜ਼ ਮਹਿਕਮੇ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਠੇਕਾ ਆ ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਇੱਥੇ ਲਾਗੇ ਮੰਦਿਰ ਆ, ਇੱਕ ਬਿਰਧ ਆਸ਼ਰਮ ਲਾਗੇ ਆ। ਤੇ ਦੂਸਰੀ ਗੱਲ ਇਹ ਆ ਕਿ ਜਿਹੜੀਆਂ ਸਾਡੇ ਪਿੰਡ ਦੀਆਂ ਲੜਕੀਆਂ, ਧੀਆਂ ਭੈਣਾਂ ਜਿਹੜੀਆਂ ਆ, ਉਹ ਇੱਥੋਂ ਲੰਘਦੀਆਂ, ਸੈਰ ਤੇ ਜਾਂਦੀਆਂ, ਸਵੇਰੇ ਸ਼ਾਮ ਜਾਂਦੇ ਆ। ਲੜਕੀਆਂ ਜਿਹੜੀਆਂ ਸਕੂਲ 'ਚ, ਛੋਟੀਆਂ ਲੜਕੀਆਂ ਸਕੂਲਾਂ 'ਚ ਪੜ੍ਹਦੇ ਬੱਚੇ ਸਾਰੇ, ਇਹੀ ਰਸਤਾ ਆ ਪਿੰਡ ਦਾ ਫਗਵਾੜੇ ਨੂੰ ਜਾਣ ਲਈ, ਤਾਂ ਕਿ ਕੋਈ ਸ਼ਰਾਬੀ ਕਬਾਬੀ ਕੋਈ ਗਲਤ ਹਰਕਤ ਨਾ ਕਰ ਸਕੇ, ਜਿਹਦੇ ਕਰਕੇ ਪੂਰੇ ਪਿੰਡ ਵਾਸੀ, ਅਸੀਂ ਬਿਰਕਾ ਇਨਕਲੇਵ ਵਾਲੇ ਪਿੰਡ ਬਿਰਕ ਨਿਵਾਸੀ ਬੇਨਤੀ ਕਰਦੇ ਪ੍ਰਸ਼ਾਸਨ ਤੋਂ ਕਿ ਇਹ ਠੇਕੇ ਨੂੰ ਜਿਹੜੀ ਵਾਅਦੇ ਮੁਤਾਬਕ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ 27 ਤੱਕ ਅਸੀਂ ਲੋਕੇਸ਼ਨ ਇਹਦੀ ਚੇਂਜ ਕਰ ਲਵਾਂਗੇ, ਪਰ ਅੱਜ ਦੇਖ ਲਓ ਵੀ 6 ਤਰੀਕ ਹੋ ਗਈ ਆ, ਹਜੇ ਤੱਕ ਇਹਨਾਂ ਨੇ 30 ਦਿਨ ਦਾ ਸਮਾਂ, ਜਦ ਕਿ ਇਹਨੇ 20 ਦਿਨ ਦਾ ਸਮਾਂ ਲਿਆ ਸੀ ਲੋਕੇਸ਼ਨ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਦੋ ਤਿੰਨ ਵਾਰੀ ਮੀਟਿੰਗ ਵੀ ਹੋ ਚੁੱਕੀ ਤੁਹਾਡੀ, ਉਸ ਤੋਂ ਬਾਅਦ ਵੀ ਕੋਈ ਹੱਲ ਨਹੀਂ ਨਿਕਲਿਆ, ਕੀ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਸਰਕਾਰ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਅਸੀਂ ਦੇਖੋ, ਇੱਕ ਪਾਸੇ ਤਾਂ ਸਰਕਾਰ ਇਹ ਮੰਨ ਲਓ ਵਾਅਦੇ ਕਰ ਰਹੀ ਆ, ਸਰਕਾਰ ਇਹ ਰੋ ਰੋ ਕੇ ਮੰਨ ਲਓ ਢੰਡੋਰਾ ਪਿੱਟ ਰਹੀ ਆ ਕਿ ਅਸੀਂ ਜਿਹੜੇ ਇਹ ਮੰਨ ਲਓ ਨਸ਼ੇ ਪੰਜਾਬ 'ਚੋਂ ਖਤਮ ਕਰਨੇ ਆ। ਜੇ ਨਸ਼ੇ ਖਤਮ ਕਰਨੇ ਆ ਤੇ ਜੇ ਸ਼ਰਾਬ ਦੇ ਠੇਕੇ ਪਿੰਡਾਂ ਤੋਂ ਬਾਹਰ ਖੋਲ੍ਹ ਦੇਣ, ਸਾਨੂੰ ਕੀ ਇਤਰਾਜ਼ ਆ? ਇੱਕ ਮੇਨ ਰਸਤਾ ਆ ਫਗਵਾੜੇ ਜਾਣ ਨੂੰ, ਇਹਦੇ ਵਿੱਚ ਬੱਚੇ ਜਿਹੜੇ ਛੋਟੇ ਬੱਚੇ ਸਕੂਲਾਂ 'ਚ ਜਾਂਦੇ ਆ, ਸਾਈਕਲਾਂ 'ਤੇ, ਸਕੂਟਰ ਮੋਟਰਸਾਈਕਲਾਂ 'ਤੇ ਜਾਂਦੇ ਆ, ਲੜਕੀਆਂ ਧੀਆਂ ਭੈਣਾਂ ਜਿਹੜੀਆਂ ਸੈਰ ਕਰਨ 'ਤੇ ਜਾਂਦੀਆਂ ਸਵੇਰੇ ਸ਼ਾਮ, ਅਤੇ ਲਾਗੇ ਮੰਦਰ ਆ, ਬਿਰਧ ਆਸ਼ਰਮ ਲਾਗੇ ਆ, ਰਿਹਾਇਸ਼ੀ ਏਰੀਆ ਲਾਗੇ ਆ, ਅਤੇ ਰਿਹਾਇਸ਼ੀ ਏਰੀਏ ਤੋਂ ਬਾਹਰ ਖੋਲ੍ਹਣਾ ਚਾਹੀਦਾ, ਜਦ ਕਿ ਰਿਹਾਇਸ਼ੀ ਏਰੀਏ 'ਚ ਮੰਨ ਲਓ ਇਹਦਾ ਮਤਲਬ ਸਰਕਾਰ ਦੀ ਮਿਲੀ ਭੁਗਤ ਆ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨਾਂ ਨੂੰ ਜਿਹੜਾ ਠੇਕਾ ਆ ਉਹਨੂੰ ਇੱਥੋਂ ਚੱਕਿਆ ਜਾਵੇ ਤਾਂ ਕਿ ਜਿਹੜੇ ਪਿੰਡ ਵਾਸੀ ਆਪਣਾ ਸੁੱਖ ਦਾ ਸਾਹ ਲੈ ਸਕਣ।
ਹੈਗਾ ਸ਼ਾਮੇ। ਤੁਸੀਂ ਹੁਣ ਦੂਸਰੀ ਵਾਰ ਇੱਥੇ ਧਰਨੇ ਤੇ ਬਹਿ ਗਏ ਆ, ਹੁਣ ਫੇਰ ਉਸ ਤੋਂ ਬਾਅਦ ਕੋਈ ਹੱਲ ਨਹੀਂ ਨਿਕਲਿਆ, ਹੁਣ ਅਗਲਾ ਸਟੈਪ ਆਪਣਾ ਕੀ ਹੈ?
ਹਾਂਜੀ, ਜੇ ਅਗਲੀ ਵਾਰੀ ਨਹੀਂ ਮੰਨ ਲਓ ਇਹ ਜੇ ਸਾਡਾ ਇੱਥੋਂ ਠੇਕਾ ਨਹੀਂ ਚੱਕਣਗੇ ਤੇ ਫਿਰ ਅਸੀਂ ਵੱਡੇ ਲੈਵਲ 'ਤੇ ਸੰਘਰਸ਼ ਕਰਾਂਗੇ, ਕਿਉਂਕਿ ਇਲੈਕਸ਼ਨ 'ਚ ਬਿਜੀ ਹੋਣ ਕਰਕੇ ਫਿਰ ਪੱਕਾ ਮੋਰਚਾ ਲਾਵਾਂਗੇ ਔਰ ਰਸਤਾ ਬੰਦ ਕੀਤਾ ਜਾਏਗਾ ਅਤੇ ਇੱਥੇ ਅਸੀਂ ਚਾਣੀਆਂ ਕਨਾਤਾਂ ਲਾ ਕੇ ਚਾਹੇ ਜੋ ਵੀ ਸਾਨੂੰ ਸੰਘਰਸ਼ ਕਰਨਾ ਪਵੇ ਉਹਦੇ ਲਈ ਅਸੀਂ ਸੰਘਰਸ਼ ਕਰਨ ਨੂੰ ਤਿਆਰ ਹਾਂ।
ਤੇ ਅਸੀਂ ਪੱਕਾ ਮੋਰਚਾ ਲਾਵਾਂਗੇ, ਧਰਨਾ ਪੱਕਾ ਲਾ
ਸਾਰੇ ਪਿੰਡ ਵਾਸੀ, ਆਲੇ ਦੁਆਲੇ ਦੇ ਜਿਹੜੇ ਵੀ ਨਿਵਾਸੀ ਆ, ਸਾਰੇ ਸੰਘਰਸ਼ ਕਰਨ ਨੂੰ ਤਿਆਰ ਆ। ਫਿਰ ਅਸੀਂ ਪੱਕਾ ਮੋਰਚਾ ਲਾਇਆ ਜਾਵੇਗਾ।
ਕੋਈ ਸਰਕਾਰੀ ਅਧਿਕਾਰੀ ਹੁਣ ਸਵੇਰ ਦਾ ਤੁਹਾਨੂੰ ਆਣ ਕੇ ਕੋਈ ਮਿਲਣ ਆਇਆ?
ਸਾਡੇ ਤੱਕ ਹਜੇ ਤੱਕ ਕੋਈ ਵੀ ਸਰਕਾਰੀ ਅਧਿਕਾਰੀ ਨਹੀਂ ਆਇਆ, ਕਿਉਂਕਿ ਸਰਕਾਰ ਦੀ ਵੀ ਮਿਲੀ ਭੁਗਤ ਆ ਠੇਕੇਦਾਰਾਂ ਨਾਲ।
ਹੂੰ।
ਠੇਕੇਦਾਰਾਂ ਨੂੰ ਸਾਨੂੰ ਪਤਾ ਵੀ ਅਮੀਰ ਲੋਕ ਆ, ਤਕੜੇ ਲੋਕ ਆ, ਉਹ ਚਾਹੇ ਕੋਈ ਪੁਲਿਸ ਪ੍ਰਸ਼ਾਸਨ ਆ, ਚਾਹੇ ਕੋਈ ਹੋਰ ਆ, ਉਹ ਸਾਰਿਆਂ ਨੂੰ ਖਰੀਦ ਲੈਂਦੇ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਨਿਮਰਤਾ ਸਹਿਤ ਬੇਨਤੀ ਵੀ ਕਰਦੇ ਹਾਂ ਕਿ ਜੇ ਮੰਨ ਲਓ ਉਹਨਾਂ ਨੇ ਨਹੀਂ ਚੱਕਿਆ ਤਾਂ ਅਸੀਂ ਵੱਡੇ ਲੈਵਲ 'ਤੇ ਸੰਘਰਸ਼ ਕਰਿਆ, ਚਾਹੇ ਸਾਨੂੰ ਕੋਈ ਵੀ ਕੁਰਬਾਨੀ ਦੇਣ ਲਈ ਅਸੀਂ ਤਿਆਰ ਹਾਂ, ਸਾਨੂੰ ਕੋਈ ਕਿਸੇ ਦਾ ਡਰ
ਠੀਕ ਹੈ।
ਉਹਦੀ ਜ਼ਿੰਮੇਵਾਰ ਸਰਕਾਰ ਹੋਵੇ।
ਸਰਪੰਚ ਪਿੰਡ ਬਿਰਕਾਂ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਧਰਨਾ ਆਪਾਂ ਲਾਇਆ?
ਤੇ ਸਾਡਾ 2012 'ਚ ਮੈਂ ਸਰਪੰਚ ਸੀਗਾ, ਇਹ ਪੰਚ ਸੀਗੇ ਚੰਬਾ ਸਾਹਿਬ ਮੇਰੇ ਨਾਲ, ਅਸੀਂ ਇਕੱਠ ਉਦੋਂ ਮਤਾ ਪਾਇਆ ਸੀ ਪੰਚਾਇਤ ਵੱਲੋਂ, ਕਿਉਂਕਿ ਇੱਥੇ ਬੜੇ ਲੇਡੀਜ਼ ਘੁੰਮਦੇ ਸੀ, ਲੋਕ ਸ਼ਰਾਬ ਪੀ ਕੇ ਇੱਥੇ ਰੌਲਾ ਰੱਪਾ ਪੈ ਜਾਂਦਾ, ਲੜਾਈਆਂ ਝਗੜੇ ਹੁੰਦੇ ਸੀ।
ਹੈਲੋ,
ਉਹ ਤੋਂ ਅਸੀਂ ਮਤਾ ਪਾਇਆ ਸੀ।
ਨਮਸਕਾਰ ਜੀ, ਨਮਸਕਾਰ
ਉਸ ਮਤੇ ਤਹਿਤ ਜਿਹੜਾ ਹੈਗਾ 13 ਜਿਹੜਾ 1 ਅਪ੍ਰੈਲ 13 ਤੋਂ ਇੱਥੇ ਜਿਹੜਾ ਜੋ ਪੰਜਾਬ ਸਰਕਾਰ ਦੀ ਪਾਲਿਸੀ ਆ ਪੰਚਾਇਤੀ ਐਕਟ ਤਹਿਤ, ਉਹਦੇ ਮੁਤਾਬਕ ਜਿਹੜਾ ਹੈਗਾ ਵੀ ਜਿਹੜਾ ਠੇਕਾ ਜਿਹੜਾ ਸ਼ਰਾਬ ਦਾ ਬੰਦ ਹੋ ਗਿਆ ਸੀਗਾ।
ਭਾਜੀ। ਤੁਸੀਂ ਅੱਧੇ ਨੂੰ ਆ ਜਾਓ, ਘੰਟੇ ਨੂੰ ਆ ਜਾਓ, ਅਸੀਂ ਬੈਠੇ ਹਾਂ ਇੱਥੇ। ਠੀਕ ਹੈ ਜੀ। ਗੱਲ ਇਹ ਆ ਵੀ ਜੇ 2 ਤਰੀਕ ਨੂੰ ਆ ਜਾਂਦੇ ਇਹ ਸ਼ਾਇਦ ਨਾ ਹੀ ਹੁੰਦੇ। ਤੁਸੀਂ
ਉਸ ਤੋਂ ਬਾਅਦ ਮੰਨ ਜਾਣੀ ਜਿਹੜਾ ਅੱਜ ਤੱਕ ਸਾਡਾ ਜਿਹੜਾ 12 ਤੋਂ ਬਾਅਦ 24 ਦੇ ਵਿੱਚ ਜੇਕਰ ਸਰਕਾਰ ਨੇ ਰੈਗੂਲਰ ਠੇਕਾ ਖੋਲ੍ਹਣਾ ਹੁੰਦਾ ਤਾਂ ਫਿਰ ਉਹਨਾਂ ਨੇ ਜਿਹੜਾ ਹੈਗਾ 1 ਅਪ੍ਰੈਲ 'ਚ ਇਹਦੀ ਬੋਲੀ ਹੋਣੀ ਸੀ, 1 ਅਪ੍ਰੈਲ ਨੂੰ ਖੋਲ੍ਹਣਾ ਸੀ, ਜਿਹੜੀ 31 ਮਾਰਚ ਤੋਂ ਪਹਿਲਾਂ ਬੋਲੀ ਹੁੰਦੀ ਉਹਦੇ ਮੁਤਾਬਕ ਆਉਣਾ ਸੀ। ਪਰ ਇਹ ਸਰਕਾਰ ਠੇਕੇਦਾਰਾਂ ਨੇ ਪਤਾ ਨਹੀਂ ਕਿੱਦਾਂ ਬ੍ਰਾਂਚ ਜਿਹੜੀ ਕਰਕੇ ਮਨਜ਼ੂਰ ਕਰਾਈ ਜਾਂ ਗੈਰ ਮਨਜ਼ੂਰ ਆ, ਇਹ ਪਤਾ ਨਹੀਂ। ਇਹਨਾਂ ਨੇ ਇੱਥੇ ਜਾ ਕੇ ਬ੍ਰਾਂਚ ਜਿਹੜੀ ਆ ਹੁਣ ਲਿਆ ਕੇ ਸਤੰਬਰ 'ਚ ਰੱਖੀ ਆ। ਤੇ ਉਹਦੇ ਖਿਲਾਫ ਜਿਹੜਾ ਅਸੀਂ 7 ਜਿਹੜਾ ਉਧਰ ਨੂੰ ਸਤੰਬਰ ਨੂੰ ਵੀ ਇੱਥੇ ਧਰਨਾ ਦਿੱਤਾ ਸੀ, ਉਦੋਂ ਇਹਨਾਂ ਦਾ ਸਾਡੇ ਨਾਲ ਵਾਅਦਾ ਹੋ ਗਿਆ ਸੀ ਵੀ 20 ਦਿਨ ਸਾਨੂੰ ਦੇ ਦਿਓ, 27 ਨੂੰ ਅਸੀਂ ਧਰਨਾ ਚੱਕ ਲੈ ਦੂਆ ਠੇਕਾ ਚੱਕ ਲਾਂਗੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ 3-4 ਦਿਨ ਜ਼ਿਆਦਾ, 2 ਤਰੀਕ ਨਹੀਂ ਰੱਖੀ ਸੀ, 2 ਤਰੀਕ ਤੱਕ ਕੋਈ ਵੀ ਇੱਥੇ ਜਿਹੜਾ ਮੁੜ ਕੇ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕਿਉਂਕਿ ਸਾਡੇ ਆ ਇੱਧਰੋਂ ਠੇਕੇ ਦਾ ਨਾਲੇ ਇੱਧਰ ਮੋੜ 'ਤੇ ਵੀ ਠੇਕਾ, ਨਹਿਰ ਕ੍ਰੋਸ ਕਰਕੇ ਵੀ ਸ਼ਰਾਬ ਦਾ ਠੇਕਾ, ਇਸ ਅੱਧਾ ਕਿਲੋਮੀਟਰ ਦੇ ਵਿੱਚ ਤੀਜੀ ਇਹ ਠੇਕਾ ਜਿਹੜਾ ਆ ਗਿਆ ਅੱਧਾ ਪੌਣਾ ਕਿਲੋਮੀਟਰ ਦੇ ਵਿੱਚ। ਤੇ ਜਿਹੜਾ ਸਾਡਾ ਲੇਬਰ ਕਲਾਸ ਆ ਜਿਹੜੀ ਉਹ ਪਹਿਲਾਂ ਆਉਂਦੀ ਆ, ਪਹਿਲਾਂ ਤਾਂ ਉੱਥੋਂ ਪਾਈਆ ਲੈ ਕੇ ਪੀ ਲੈਂਦੀ ਆ, ਫਿਰ ਨਹਿਰ ਵਾਲੇ ਠੇਕੇ ਤੋਂ ਪੀ ਲੈਂਦੀ, ਮੁੜ ਕੇ ਇੱਥੇ ਆ ਕੇ ਰੁਕ ਲੈਂਦੇ ਆ।
ਸਾਡਾ ਜਿਹੜਾ ਇੱਕ ਤਾਂ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਫਾਈਨੈਂਸ਼ਲੀ ਵੀ ਬੜਾ ਵੱਡਾ ਨੁਕਸਾਨ ਹੋ ਰਿਹਾ, ਦੂਸਰਾ ਜਿਹੜਾ ਇੱਥੇ ਦਾ ਮਾਹੌਲ ਹੈ ਇਸ ਹਰ ਸਾਹਮਣਾ ਰਸਤੇ ਦਾ ਖਿਲਾਫ ਹੋ ਰਿਹਾ, ਕਿਉਂਕਿ ਪਿੱਛੇ ਆਬਾਦੀ ਆ, ਲੜਾਈ ਝਗੜੇ ਵੀ ਪੀ ਕੇ ਹੁੰਦੇ ਆ। ਇਸ ਕਰਕੇ ਅਸੀਂ ਜਿਹੜੀ ਆ ਸਰਕਾਰ ਤੋਂ ਮੰਗ ਕਰਦੇ ਆ ਕਿ ਜੋ ਸਾਡਾ ਇਹਨਾਂ ਲਿਖਤੀ ਐਗਰੀਮੈਂਟ ਹੋਇਆ, ਉਹਦੇ ਮੁਤਾਬਕ ਜਿਹੜਾ ਠੇਕਾ ਚੱਕ ਕੇ ਇੱਥੋਂ ਜਿੱਥੇ ਮਰਜ਼ੀ ਹੋਰ ਲੈ ਜਾਣ, ਇੱਥੋਂ ਚੱਕਿਆ ਜਾਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਪੈਸ਼ਲ ਨਿਰਦੇਸ਼ ਆਏ ਸੀ ਪਿੰਡਾਂ 'ਚ ਕਿ ਪਿੰਡਾਂ 'ਚੋਂ ਨਸ਼ੇ ਨੂੰ ਬਾਹਰ ਕੱਢਿਆ ਜਾਵੇ।
ਬਾਹਰ ਕੱਢਿਆ ਜਾਏਗਾ, ਪਰ ਉਹ ਸਰਕਾਰ
ਤੇ ਆ ਜੋ ਹਾਲਾਤ ਤੁਹਾਡੇ ਵਿਰਕਾਂ ਦੇ ਬਣਦੇ ਜਾ ਰਹੇ, ਇਹ ਤਾਂ ਲੱਗ ਰਿਹਾ ਕਿ ਪਿੰਡ ਦੇ ਵਿੱਚ ਲਿਆਇਆ ਜਾਵੇ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਰਕਾਰ ਦੇ ਝੂਠੇ ਵਾਅਦੇ ਹੀ ਆ, ਲਾਰੇ ਹੀ ਆ, ਕੋਈ ਮੰਨ ਜਾਣੀ ਜਿਹੜਾ ਜ਼ਮੀਨੀ ਪੱਧਰ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੋ ਰਿਹਾ। ਜ਼ਮੀਨੀ ਪੱਧਰ ਤੇ ਥੱਲੇ ਲੈਵਲ ਤੇ ਕੋਈ ਕੰਮ ਨਹੀਂ ਹੁੰਦਾ।
ਤੇ ਜੇਕਰ ਹਾਲਾਤ ਇਹੋ ਜਿਹੇ ਬਣੇ ਰਹੇ ਤੇ ਫਿਰ ਤੁਸੀਂ ਅੱਗੇ ਕੀ ਅੱਗੇ ਐਕਸ਼ਨ ਲਓਗੇ?
ਅਸੀਂ ਸਾਰੇ ਟੀਮ ਵਰਕ ਆ ਸਾਡਾ, ਜੇ ਨਹੀਂ ਚੱਕਦੇ ਤਾਂ ਅਸੀਂ ਉਹ ਜਿੱਦਾਂ ਬਣਾਇਆ ਵੀ ਅਸੀਂ ਫਿਰ ਆਪਾਂ ਪੰਚਾਇਤੀ ਇਲੈਕਸ਼ਨ ਆ, ਅਸੀਂ ਫਿਰ ਪੱਕਾ ਮੋਰਚਾ ਇੱਥੇ ਲਾ ਦੇਣਾ, ਚਾਹੇ ਅਸੀਂ ਭੁੱਖ ਹੜਤਾਲ ਦਾ ਰੱਖੀਏ, ਚਾਹੇ ਅਸੀਂ ਪੱਕਾ ਧਰਨਾ ਲਾ ਦਈਏ, ਉਹ ਲਾਉਣ ਦਾ ਸਾਡਾ ਪ੍ਰੋਗਰਾਮ ਜਿੰਨਾ ਚਿਰ ਬ੍ਰਾਂਚ ਚੱਕ ਨਹੀਂ ਹੁੰਦੀ।
ਠੀਕ ਹੈ ਸਰ।